ਜਿਨ੍ਹਾਂ ਕੋਲ ਜ਼ਮੀਨ ਨਹੀਂ ਸੀ, ਉਹਨਾਂ ਨੇ ਪਸ਼ੂ ਰੱਖੇ ਹੋਏ ਸਨ ਆਪਣੇ ਜੀਵਨ ਦੇ ਨਿਰਵਾਹ ਵਾਸਤੇ। ਸੋ ਉਹਨਾਂ ਦੇ ਪਸ਼ੂ ਪਾਣੀ ਰੋੜ੍ਹ ਕੇ ਲੈ ਗਿਆ, ਮਰ ਗਏ। ਸੋ ਉਹਨਾਂ ਦੀ ਭਰਪਾਈ ਕਰਨ ਵਾਸਤੇ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਮਾਨਵਤਾ ਦੀ ਸੇਵਾ ਰੱਬ ਦੀ ਸੇਵਾ ਚੈਰੀਟੇਬਲ ਟਰਸਟ ਚੱਲ ਰਿਹਾ ਹੈ, ਉਹਨਾਂ ਵੱਲੋਂ ਆਪਾਂ ਸੰਗਤ ਨੇ ਸਾਰੀ ਨੇ ਸਲਾਹ ਕੀਤੀ ਹੈ ਵੀ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਦਾ ਕੋਈ ਡੰਗਰ, ਕੋਈ ਮਾਲ ਪਸ਼ੂ ਇੱਦਾਂ ਦਾ ਨੁਕਸਾਨਿਆ ਗਿਆ, ਅਸੀਂ ਉਹਨਾਂ ਦੀ ਜਿਹੜੀ ਭਰਪਾਈ ਹੈ ਇਸ ਰੂਪ ਦੇ ਵਿੱਚ ਮਦਦ ਕਰ ਸਕੀਏ।
ਠੀਕ ਹੈ।
ਸੋ ਅੱਜ ਤੁਸੀਂ ਦੇਖ ਰਹੇ ਹੋ ਵੀ ਪੰਜ ਗਾਵਾਂ ਦੇ ਨਾਲ ਅਸੀਂ ਇਹ ਸੇਵਾ ਆਰੰਭ ਕੀਤੀ ਹੈ। ਸੋ ਕੋਸ਼ਿਸ਼ ਕਰਾਂਗੇ ਵੀ ਜਿੰਨਾ ਵੱਧ ਤੋਂ ਵੱਧ ਸੰਗਤ ਦੇ ਸਹਿਯੋਗ ਨਾਲ ਪੰਜਾਹ ਸੌ ਜਿੰਨੀਆਂ ਅੱਗੇ ਦੇ ਸਕਦੇ ਹਾਂ, ਕਿਉਂਕਿ ਇਹ ਸਾਰੇ ਕਾਰਜ ਸੰਗਤ ਦੇ ਸਹਿਯੋਗ ਨਾਲ ਚੱਲਦੇ ਆ, ਇਹਦੇ ਵਿੱਚ ਇਕੱਲਾ ਕੁਝ ਨਹੀਂ ਕੋਈ ਕਰ ਸਕਦਾ। ਸੋ ਸੰਗਤ ਦੇ ਸਹਿਯੋਗ ਨਾਲ ਜਿੰਨੀਆਂ ਵੱਧ ਤੋਂ ਵੱਧ ਜਿਹੜੇ ਜਿਹੜੇ ਪਰਿਵਾਰਾਂ ਦਾ ਸਾਨੂੰ ਪਤਾ ਲੱਗਦਾ ਰਹੇਗਾ, ਅਸੀਂ ਸਰਵੇ ਸਾਡੀ ਟੀਮ ਸਾਰੀ ਕਰ ਰਹੀ ਹੈ ਲਗਾਤਾਰ।
ਇੱਕ ਕਹਿਣਾ ਚਾਹਾਂਗੇ ਕਿ ਹੁਣ ਅਸਲੀ ਜੰਗ ਸ਼ੁਰੂ ਹੋਣੀ ਹੈ, ਹੁਣ ਸੇਵਾ ਦੀ ਬਹੁਤ ਲੋੜ ਹੈ, ਨਾਲ ਜੁੜੋ, ਤੁਹਾਡੇ ਕੋਲ ਨੰਬਰ ਪਹੁੰਚ ਰਹੇ ਹੈ।
ਸੇਵਾ ਜਿਹੜੀ ਪਹੁੰਚੀ ਹੈ ਲਗਾਤਾਰ ਦਿਨ ਰਾਤ ਮਿਹਨਤ ਕਰਦੀ ਹੈ, ਘਰ ਘਰ ਤੱਕ ਰੋਟੀ ਪਹੁੰਚਾ ਰਹੀ ਹੈ, ਹੋਰ ਵੀ ਜਿਹੜੀ ਵਸਤੂ ਦੀ ਲੋੜ ਪਹੁੰਚਾ ਰਹੀ ਹੈ।
ਜਿਵੇਂ ਇੱਥੇ ਆਧਾਰ ਕਾਰਡ ਲਿਖ ਕੇ ਸਰਪੰਚਾਂ ਦੇ ਸਾਈਨ ਕਰਾ ਕੇ ਸਾਰੀ ਸੇਵਾ ਇੱਕ ਸਿਸਟਮ ਦੇ ਰਾਹੀਂ ਕੀ ਉਸ ਬਾਰੇ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਹੋ ਰਹੀ ਹੈ, ਬੜੀ ਵਧੀਆ ਚੰਗੀ ਗੱਲ ਹੋ ਰਹੀ, ਬਹੁਤ ਵਧੀਆ ਕੰਮ ਹੋ ਰਿਹਾ ਹੈ। ਅੱਜ ਤੁਸੀਂ ਗਾਈ ਦਿੱਤੀਆਂ, ਸੇਵਾ ਕੀਤੀ ਹੈ, ਬਹੁਤ ਬਹੁਤ
ਧੰਨਵਾਦ ਬਾਬਾ ਜੀ ਤੁਹਾਡਾ ਬਹੁਤ ਬਹੁਤ ਜ਼ਿਆਦਾ, ਬਹੁਤ ਵਧੀਆ ਸ਼ੁਕਰਗੁਜ਼ਾਰ ਹਾਂ ਬਾਬਾ ਜੀ ਦਾ ਵੀ ਜਿੰਨਾ ਇੰਨਾ ਸੋਚਿਆ। ਧੰਨਵਾਦ, ਦੋਵੇਂ ਹੱਥ ਜੋੜ ਕੇ ਬਾਬਾ ਜੀ ਦਾ ਧੰਨਵਾਦ, ਸਾਰੇ ਭੈਣ ਭਰਾਵਾਂ ਦਾ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਬੋਲੇ ਵੀਰ ਜੀ, ਕੀ ਕਹਿਣਾ ਚਾਹੁੰਦੇ ਇਸ ਉਪਰਾਲੇ ਬਾਰੇ?
ਧੰਨਵਾਦ ਬਾਬਾ ਜੀ ਦਾ।
ਕੀ ਨਾਮ ਬਾਈ ਜੀ ਤੁਹਾਡਾ?
ਬਲਦੇਵ ਸਿੰਘ ਜੀ।
ਕਿੰਨੀਆਂ ਗਾਵਾਂ ਮਿਲੀਆਂ? ਦੋ ਜੀ ਅੱਜ?
ਚਾਰ ਮਰੀਆਂ ਸੀ ਜੀ।
ਅੱਛਾ, ਦੋ ਮਿਲ ਗਈਆਂ ਜੀ। ਹਾਂ, ਧੰਨਵਾਦ ਕਰਨਾ ਚਾਹੋਗੇ?
ਹਾਂਜੀ, ਬਾਬਾ ਜੀ ਦਾ ਬਹੁਤ ਧੰਨਵਾਦ, ਸਾਰੀ ਸੰਗਤ ਦਾ ਜੀ।
ਠੀਕ, ਠੀਕ। ਭੈਣ ਜੀ, ਕੀ ਨਾਂ ਜੀ ਆਪਣਾ ਜੀ?
ਕੁਲਵਿੰਦਰ ਕੌਰ।
ਪਿੰਡ ਕਿਹੜਾ ਜੀ?
ਆਲੇ ਵਾਲਾ।
ਅੱਜ ਜਿਹੜੀ ਮਦਦ ਹੋਈ, ਕੀ ਕਹਿਣਾ ਚਾਹੁੰਦੇ ਤੁਹਾਡੇ ਜੀ? ਕੀ ਬਿਮਾਰੀ ਨੇ ਵਗੈਰਾ ਕਿ ਕੋਈ ਹੜ੍ਹ ਦੇ ਨਾਲ ਕਿਸ ਤਰ੍ਹਾਂ ਕੋਈ ਗਾਂ ਬਿਮਾਰ ਹੋ ਗਈ?
ਇਹ ਹੜ੍ਹ ਦੇ ਨਾਲ।
ਹੜ੍ਹ ਦੇ ਨਾਲ?
ਹਾਂਜੀ, ਹੜ੍ਹ ਦੇ ਨਾਲ।
ਪਸ਼ੂ ਮਰ ਗਿਆ ਸੀਗਾ ਜੀ?
ਹਾਂਜੀ, ਪਸ਼ੂ ਮਰ ਗਿਆ।
ਠੀਕ ਹੈ ਜੀ। ਪਿੰਡ ਕਿਹੜਾ ਜੀ?
ਆਲੇ ਵਾਲਾ।
ਕੀ ਨਾਂ ਤੁਹਾਡਾ ਜੀ? ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਿੱਥੇ ਵੱਡੇ ਸਾਡੇ ਨੁਕਸਾਨ ਹੋਏ ਆ, ਉੱਥੇ ਸਾਡੇ ਐਨ ਆਰ ਆਈ ਭਰਾਵਾਂ ਨੇ, ਸਾਡੀਆਂ ਐਨ ਜੀ ਓ ਸੰਸਥਾਵਾਂ ਨੇ ਵੱਡੇ ਪੱਧਰ ਤੇ ਇਹਨਾਂ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਉਹਨਾਂ ਦੇ ਜਿਹੜੇ ਨੁਕਸਾਨ ਦੀ ਭਰਪਾਈ ਵਾਸਤੇ ਵੱਡੇ ਯਤਨ ਕੀਤੇ ਆ। ਸੋ ਅੱਜ ਪਿੰਡ ਕੁਤਬਦੀਨ ਵਾਲੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਸੀਂ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੀਆਂ ਪੰਜ ਜਿਹੜੀਆਂ ਗਾਵਾਂ ਨੇ ਜਿਹੜੇ ਲੋੜਵੰਦ ਪਰਿਵਾਰਾਂ ਨੂੰ ਦਿੱਤੀਆਂ ਗਈਆਂ, ਜਿਨ੍ਹਾਂ ਦੇ ਹੜ੍ਹਾਂ ਕਾਰਨ ਕਾਫੀ ਨੁਕਸਾਨ ਹੋਇਆ ਸੀ। ਪਿੰਡ ਕੁਤਬਦੀਨ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਵਿਖਾ ਰਹੇ ਹਾਂ। ਇਹਦੇ 'ਚ ਤਿੰਨ ਸੱਜਰ ਜਿਹੜੀਆਂ ਗਾਵਾਂ ਨੇ ਤੇ ਦੋ ਜਿਹੜੇ ਪਸ਼ੂ ਅਜੇ ਜਿਹੜੀਆਂ ਗਾਵਾਂ ਨੇ ਉਹ ਅਜੇ ਗੱਭਣ ਥੋੜ੍ਹੇ ਦਿਨਾਂ ਤੱਕ ਜਿਹੜੀਆਂ ਸੂਣ ਵਾਲੀਆਂ। ਸੋ ਵੱਡੀਆਂ ਸੇਵਾਵਾਂ ਆਪਣੇ ਇਲਾਕੇ 'ਚ ਪਿੰਡ ਕੁਤਬਦੀਨ ਵਾਲੇ 'ਚ ਇੱਕ ਗਾਂ ਤੇ ਦੂਲਾ ਸਿੰਘ ਵਾਲੇ 'ਚ ਦੋ ਗਾਵਾਂ ਤੇ ਆਲੇ ਵਾਲੇ 'ਚ ਦੋ ਗਾਵਾਂ ਜਿਹੜੀਆਂ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਜਿਹੜੀਆਂ ਦਿੱਤੀਆਂ ਜਾ ਰਹੀਆਂ, ਜਿਹੜੀਆਂ ਸੇਵਾਵਾਂ ਵੱਡੀਆਂ ਕੀਤੀਆਂ ਜਾ ਰਹੀਆਂ। ਆਪਾਂ ਫਤਿਹ ਬੁਲਾ ਲੈਂਦੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ, ਜਿਹੜੇ ਉਪਰਾਲੇ ਕੀਤੇ ਜਾ ਰਹੇ ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਜੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹੜ੍ਹਾਂ ਦੇ ਨਾਲ ਜਿਹੜੀ ਮਾਰ ਪਈ ਹੈ, ਉਹਦੇ ਤੋਂ ਆਪਣਾ ਜ਼ਿਮੀਂਦਾਰ ਜਿਨ੍ਹਾਂ ਦਾ ਕੇਵਲ ਤੇ ਕੇਵਲ ਆਪਣੇ ਜੀਵਨ ਦਾ ਨਿਰਵਾਹ ਹੀ ਪਸ਼ੂਆਂ ਦੇ ਡੰਗਰਾਂ ਦੇ ਸਿਰ 'ਤੇ ਚੱਲਦਾ ਸੀਗਾ, ਕਈਆਂ ਦੇ ਫਸਲਾਂ ਦਾ ਨੁਕਸਾਨ ਹੋਇਆ। ਜਿਨ੍ਹਾਂ ਕੋਲ ਜ਼ਮੀਨ ਨਹੀਂ ਸੀ, ਉਹਨਾਂ ਨੇ ਪਸ਼ੂ ਰੱਖੇ ਹੋਏ ਸਨ ਆਪਣੇ ਜੀਵਨ ਦੇ ਨਿਰਵਾਹ ਵਾਸਤੇ। ਸੋ ਉਹਨਾਂ ਦੇ ਪਸ਼ੂ ਪਾਣੀ ਰੋੜ੍ਹ ਕੇ ਲੈ ਗਿਆ, ਮਰ ਗਏ। ਸੋ ਉਹਨਾਂ ਦੀ ਭਰਪਾਈ ਕਰਨ ਵਾਸਤੇ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਮਾਨਵਤਾ ਦੀ ਸੇਵਾ ਰੱਬ ਦੀ ਸੇਵਾ ਚੈਰੀਟੇਬਲ ਟਰਸਟ ਚੱਲ ਰਿਹਾ ਹੈ, ਉਹਨਾਂ ਵੱਲੋਂ ਆਪਾਂ ਸੰਗਤ ਨੇ ਸਾਰੀ ਨੇ ਸਲਾਹ ਕੀਤੀ ਹੈ ਵੀ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਦਾ ਕੋਈ ਡੰਗਰ, ਕੋਈ ਮਾਲ ਪਸ਼ੂ ਇੱਦਾਂ ਦਾ ਨੁਕਸਾਨਿਆ ਗਿਆ, ਅਸੀਂ ਉਹਨਾਂ ਦੀ ਜਿਹੜੀ ਭਰਪਾਈ ਹੈ ਇਸ ਰੂਪ ਦੇ ਵਿੱਚ ਮਦਦ ਕਰ ਸਕੀਏ।
ਬਿਲਕੁਲ ਠੀਕ ਹੈ।
ਸੋ ਅੱਜ ਤੁਸੀਂ ਦੇਖ ਰਹੇ ਹੋ ਵੀ ਪੰਜ ਗਾਵਾਂ ਦੇ ਨਾਲ ਅਸੀਂ ਇਹ ਸੇਵਾ ਆਰੰਭ ਕੀਤੀ ਹੈ।
ਹੂੰ
ਸੋ ਕੋਸ਼ਿਸ਼ ਕਰਾਂਗੇ ਵੀ ਜਿੰਨਾ ਵੱਧ ਤੋਂ ਵੱਧ ਸੰਗਤ ਦੇ ਸਹਿਯੋਗ ਨਾਲ ਪੰਜਾਹ ਸੌ ਜਿੰਨੀਆਂ ਅੱਗੇ ਦੇ ਸਕਦੇ ਹਾਂ, ਕਿਉਂਕਿ ਇਹ ਸਾਰੇ ਕਾਰਜ ਸੰਗਤ ਦੇ ਸਹਿਯੋਗ ਨਾਲ ਚੱਲਦੇ ਆ, ਇਹਦੇ ਵਿੱਚ ਇਕੱਲਾ ਕੁਝ ਨਹੀਂ ਕੋਈ ਕਰ ਸਕਦਾ।
ਹੂੰ ਬਿਲਕੁਲ
ਸੋ ਸੰਗਤ ਦੇ ਸਹਿਯੋਗ ਨਾਲ ਜਿੰਨੀਆਂ ਵੱਧ ਤੋਂ ਵੱਧ ਜਿਹੜੇ ਜਿਹੜੇ ਪਰਿਵਾਰਾਂ ਦਾ ਸਾਨੂੰ ਪਤਾ ਲੱਗਦਾ ਰਹੇਗਾ, ਅਸੀਂ ਸਰਵੇ ਸਾਡੀ ਟੀਮ ਸਾਰੀ ਕਰ ਰਹੀ ਹੈ, ਲਗਾਤਾਰ ਪੰਦਰਾਂ ਦਿਨਾਂ ਤੋਂ ਇੱਥੇ ਗਰਾਊਂਡ 'ਚ ਲੱਗੇ ਹੋਏ ਨੇ।
ਹੂੰ
ਸੋ ਜਦੋਂ ਸਾਨੂੰ ਸਾਰੀ ਸਰਵੇ ਵਿੱਚ ਮਿਲ ਜਾਏਗੇ ਪਰਿਵਾਰ ਜਿ- ਜਿਨ੍ਹਾਂ ਨੂੰ ਲੋੜ ਹੈ, ਤੇ ਆਪਾਂ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਹੂੰ ਜਿਸ ਤਰ੍ਹਾਂ ਦੀ ਵੀ ਲੋੜ ਹੈ। ਠੀਕ ਹੈ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਭਾਈ ਸਾਹਿਬ ਜੀ, ਜਿਸ ਤਰ੍ਹਾਂ ਵੱਡੀਆਂ ਸੇਵਾਵਾਂ ਚੱਲ ਰਹੀਆਂ, ਇੱਥੇ ਬੇਸ ਕੈਂਪ ਵੀ ਲੱਗਾ ਹੋਇਆ ਜਿਹੜੀ ਸੰਸਥਾ ਵੱਲੋਂ, ਤਾਂ ਕਿਸ ਤਰ੍ਹਾਂ ਦੀਆਂ ਸੇਵਾਵਾਂ, ਜਿਸ ਤਰ੍ਹਾਂ ਅੱਜ ਵੱਡੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ, ਅੱਗੇ ਕਿਸ ਤਰ੍ਹਾਂ ਦੀ ਸੇਵਾਵਾਂ ਚੱਲ ਰਹੀਆਂ ਹੈਗੀਆਂ ਜਾਂ ਕੀ ਕੀ ਕਰ ਰਹੇ ਹੋ?
ਅਸੀਂ ਅ, ਇੱਕ ਟੀਮ ਦੇ ਤਾਂ ਟੀਮ ਦੇ ਨਾਤੇ ਇੱਥੇ ਪਿਛਲੇ ਸਤਾਰਾਂ ਅਠਾਰਾਂ ਦਿਨ ਤੋਂ ਬੈਠੇ ਹਾਂ ਔਰ ਲੋਕਲ ਮੋਤਬਰ ਸੱਜਣ ਸੱਜਣਾ ਨਾਲ ਕੋਆਰਡੀਨੇਟ ਕਰਦੇ ਹਾਂ।
ਠੀਕ।
ਔਰ ਪਹਿਲਾਂ ਜਦ ਪਾਣੀ ਚੜ੍ਹਿਆ ਹੋਇਆ ਸੀ, ਬੋਟ ਰਾਹੀਂ ਘਰ ਘਰ ਅਸੀਂ ਸਮਾਨ ਪਹੁੰਚਾਉਣ, ਪੱਠੇ ਪਹੁੰਚਾਉਣ, ਹਰ ਤਰ੍ਹਾਂ ਦੀ ਸੇਵਾ ਦੇ ਵਿੱਚ ਹਿੱਸਾ ਪਾ ਪਾ ਰਹੇ ਸੀਗੇ।
ਹੂੰ ਬਿਲਕੁਲ।
ਤੇ ਹੁਣ ਹੜ੍ਹਾਂ ਤੋਂ ਬਾਅਦ ਜੋ ਜੋ ਸੇਵਾ, ਚਾਹੇ ਡੀ ਏ ਪੀ ਦੀ ਹੈ, ਚੋਕਰ ਦੀ ਹੈ, ਫੀਡ ਦੀ ਹੈ, ਅੱਗੇ ਡੀਜ਼ਲ ਦੀ ਹੈ, ਗਾਵਾਂ ਦੀ ਹੈ, ਅ, ਬੀਜਾਂ ਦੀ ਹੈ, ਸਾਰੀ ਸੇਵਾ ਦੇ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ ਜ਼ਰੂਰ ਹਿੱਸਾ ਲਵਾਂਗੇ।
ਹਾਂਜੀ, ਠੀਕ ਹੈ ਜੀ। ਤੇ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਅ, ਸੁਣਨ ਵਾਲਿਆਂ ਨੂੰ ਇਹੀ ਕ- ਕਹਿਣਾ ਚਾਹਾਂਗੇ ਕਿ ਹੁਣ ਅਸਲੀ ਜੰਗ ਸ਼ੁਰੂ ਹੋਣੀ ਹੈ, ਹੁਣ ਸੇਵਾ ਦੀ ਬਹੁਤ ਲੋੜ ਹੈ, ਨਾਲ ਜੁੜੋ।
ਹੂੰ
ਤੁਹਾਡੇ ਕੋਲ ਨੰਬਰ ਪਹੁੰਚ ਰਹੇ ਹੈ ਸੰਸਥਾ ਦਾ, ਜੇ ਨੰਬਰ ਪਹੁੰਚਾ ਸਕਦੇ ਹੋ ਤਾਂ ਬਹੁਤ ਸ਼ੁਕਰੀਆ ਤਾਂ ਰਹੇਗਾ।
ਹਾਂ ਬਿਲਕੁਲ, ਬਹੁਤ ਬਿਲਕੁਲ।
ਜੇ ਸੰਸਥਾ ਨੰਬਰ ਹੈ ਸਤਾ eight seven two seven eight four five eight three six, ਸਤਾਸੀ ਸਤਾਈ ਅੱਠ ਸੌ ਪੰਤਾਲੀ ਅੱਠ ਸੌ ਛੱਤੀ। ਸਾਡੇ ਸੰਸਥਾ ਨਾਮ ਹੈ, ਅੰਗਰੇਜ਼ੀ ਦੇ ਵਿੱਚ ਹੈ Serve Humanity Serve God Charitable Trust.
ਸੰਸਥਾ ਦਾ ਨਾਮ ਦੱਸ ਦਿਓ। ਹੂੰ
ਤੇ ਬਹੁਤ ਵੱਡੇ ਪੱਧਰ ਤੇ ਜੇ ਸੰਗਤ ਦਾ ਸਹਿਯੋਗ ਰਹਿਣ ਵਾਲਾ, ਉਮੀਦ ਹੈ ਸਾਨੂੰ, ਔਰ ਗੁਰੂ ਸਾਹਿਬ ਨੂੰ ਧਿਆ ਕੇ ਸਾਰੀ ਸੇਵਾ ਦੇ ਵਿੱਚ ਹਿੱਸਾ ਪਾਵਾਂਗੇ ਜੀ।
ਹਾਂ ਠੀਕ ਹੈ ਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰਦੇ ਨੇ ਕਿ ਵੱਡੇ ਉਪਰਾਲੇ ਕੀਤੇ ਜਾ ਰਹੇ ਆ ਲੋੜਵੰਦ ਪਰਿਵਾਰ ਨੇ।
ਵਾਹਿਗੁਰੂ।
ਤੁਸੀਂ ਦੇਖ ਸਕਦੇ ਇਹਨਾਂ ਪਰਿਵਾਰਾਂ ਨੂੰ ਅੱਜ ਜਿਨ੍ਹਾਂ ਦੀਆਂ ਗਾਵਾਂ ਨੁਕਸਾਨੀਆਂ ਗਈਆਂ ਸੀ ਹੜ੍ਹਾਂ ਦੌਰਾਨ, ਤਾਂ ਉਹਨਾਂ ਨੂੰ ਇਹ ਗਾਵਾਂ ਦਿੱਤੀਆਂ ਜਾ ਰਹੀਆਂ। ਆਉਣ ਵਾਲੇ ਸਮੇਂ 'ਚ ਇਸ ਸੰਸਥਾ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਪਿਛਲੇ ਸਮੇਂ 'ਚ ਵੀ ਵੱਡੇ ਉਪਰਾਲੇ ਕੀਤੇ ਜਾਏਗੇ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੱਡ ਦੋ, ਚੱਕ ਲਓ ਬਾਬਾ ਜੀ, ਚੱਕ ਲਓ।
ਚੱਕ ਬਲਦੇਵ।
ਬਲਦੇਵ ਬਲਦੇਵ ਇਹ ਦੋਵੇਂ ਹੀ ਬਲਦੇਵ ਦੀਆਂ। ਹਾਂ, ਚੱਕ ਲਓ ਦੋਵੇਂ।
ਦੋਵੇਂ ਲੈ ਲਓ ਜੀ।
ਖੋਲ ਲਓ ਜੀ, ਖੋਲ ਲਓ।
ਨੰਬਰ ਬੋਲੋ ਜੀ ਕਿੰਨਾ?
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ।
ਚਾਰ ਨੰਬਰ।
ਸੁਖਚੈਨ ਸਿੰਘ, ਸੁਖਚੈਨ ਸਿੰਘ ਚਾਰ ਨੰਬਰ। ਇੱਕ ਇੱਕ ਤੋਂ ਸ਼ੁਰੂ ਕਰਦੇ ਆ।
ਰਵਿੰਦਰ।
ਇੱਕ ਨੰਬਰ ਕਿਹਦੇ ਕੋਲ ਹੈ?
ਰਵਿੰਦਰ ਸਿੰਘ ਵਾਲੀ।
ਜੀਤ ਸਿੰਘ ਇੱਕ ਨੰਬਰ।
ਇੱਕ ਨੰਬਰ।
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਜੀ ਅੱਗੇ। ਦੋ ਨੰਬਰ ਕਿੱਥੇ ਹੈ?
ਦੋ ਨੰਬਰ, ਦੋ ਨੰਬਰ ਤੇ ਤਿੰਨ ਨੰਬਰ।
ਦੋ ਤੇ ਤਿੰਨ ਨੰਬਰ ਤੁਹਾਡੇ ਕੋਲ ਹੈ।
ਆਜੋ, ਆਜੋ।
ਆਜੋ ਵੀਰ ਜੀ।
ਆਜੋ ਜਲਦੀ ਆਜੋ।
ਆਜੋ ਜੀ।
ਬੋਲੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਿੰਨ ਨੰਬਰ ਇੱਧਰ ਜੀ।
ਇੱਧਰ ਆ ਜਾ।
ਮੇਰੇ ਕੋਲ ਪੰਜ।
ਇੱਧਰ ਆ, ਇੱਧਰ ਆ, ਇੱਧਰ।
ਇਹਨਾਂ ਇੱਕ ਵਾਰੀ ਆਪਾਂ ਫਿਰ ਇਕੱਠੀ ਫੋਟੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਹਾਰਾਜ ਚੜ੍ਹਦੀ ਕਲਾ।
ਹਾਂ।
ਚਾਰ ਨੰਬਰ ਕਿਹਨਾਂ ਕੋਲ ਸੀ?
ਆਵੇ ਜੀ।
ਅੱਛਾ।